ست سری اکال دوستو، ਮੈਂ ਤੁਹਾਡਾ ਬ੍ਰਦਰ ਬਿੱਲੂ ਬਾਬਰ। ਤੇ ਦੋਸਤੋ, ਸਾਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਜਿਨ੍ਹਾਂ ਭਰਾਵਾਂ ਨੇ ਢੋਲ ਦਾ ਸ਼ੌਂਕ ਹੈ ਜਿਨ੍ਹਾਂ ਨੂੰ, ਤੇ ਕਹਿਰਵਾ ਬੀਟ ਅੱਜ ਫਿਰ ਤੁਹਾਡੇ ਕੋਲ ਇੱਕ ਨਵਾਂ ਤਰੀਕਾ ਲੈ ਕੇ ਆਇਆ। ਜਿਨ੍ਹਾਂ ਵੀਰਾਂ ਨੇ, ਦੋਸਤਾਂ ਨੇ ਸਿੱਖਣਾ ਕਹਿਰਵਾ ਬੀਟ ਵੀ, ਜਾਣੀ ਕਿ ਜਮਾਂ ਸਿੰਪਲ ਤਰੀਕਾ, ਜਿਵੇਂ ਪੰਜਾਬੀ ਗੀਤਾਂ ਦੇ ਵਿੱਚ ਫੋਕ ਬੀਟ ਵੱਜਦੀ ਏ ਤੇ ਬਾਕੀ ਆਪਣਾ ਦਿਮਾਗ ਏ ਤੇ ਹੱਥ ਦੀ ਕਲਾਬਾਜ਼ੀ ਜਿਵੇਂ ਆਪਾਂ ਕਹਿ ਦਿੰਦੇ ਆਂ, ਤੇ ਤੁਸੀਂ ਉਹਨੂੰ ਜਿੰਨਾ ਮਰਜ਼ੀ ਅੱਗੇ ਵਧਾ ਲਿਓ। ਤੇ ਆਜੋ ਫਿਰ ਤੁਹਾਨੂੰ ਕਹਿਰਵਾ ਬੀਟ ਅੱਜ ਸੁਣਾਉਣਾ। ਤਾਂ ਦੋਸਤੋ, ਇਹਦੇ ਵਿੱਚ ਚਾਲ ਕਿਵੇਂ ਵੱਜੀ ਏ, ਛਟੀ ਕਿਵੇਂ ਲੱਗਣੀ ਤੇ ਡੱਗਾ ਕਿਵੇਂ ਲੱਗਣਾ, ਇਹ ਤੁਹਾਨੂੰ ਮੈਂ ਹੁਣ ਤਾਂ ਸਪੀਡ ਮੈਂ ਆਪਦੀ ਮਰਜ਼ੀ ਨਾਲ ਵਜਾਈ ਏ, ਤੁਸੀਂ ਇਹਨੂੰ ਸਪੀਡ ਨੂੰ ਵਧਾ ਵੀ ਸਕਦੇ ਜੇ, ਘਟਾ ਵੀ ਸਕਦੇ ਜੇ। ਵੇਖੋ, ਛਟੀ ਜਿਹੜੀ ਏ ਆਪਣੀ ਇਹ ਇੱਧਰ ਲੱਗਣੀ, ਲਗਾਤਾਰ ਲੱਗਣੀ, ਯਾਨੀ ਕਿ ਲਗਾਤਾਰ ਲੱਗਣੀ ਛਟੀ ਲਗਾਤਾਰ। ਤੁਸੀਂ ਘੱਟ ਬੀਟ ਤੇ ਵੀ ਵਜਾ ਸਕਦੇ ਸੀ, ਇਹਨੂੰ ਘੱਟ ਸਪੀਡ ਰੱਖ ਲਓ, ਯਾਨੀ ਕਿ ਆਪਾਂ ਤਿਆਰੀ ਕਰਨੀ, ਸਿੱਖਣਾ ਤੇ ਇਹਨੂੰ ਘੱਟ ਬੀਟ ਤੇ ਵਜਾ ਲਓ। ਇਸੇ ਤਰ੍ਹਾਂ ਹੀ ਤੁਸੀਂ ਛਟੀ ਵਜਾਉਣੀ ਹੈ, ਹੋਰ ਵੀ ਘੱਟ ਕਰਨੀ ਤੇ ਕਰ ਸਕਦੇ ਜੇ। ਪਰ ਜੇ ਤੁਸੀਂ ਪਹਿਲਾਂ ਹੀ ਥੋੜ੍ਹਾ ਜਿਹਾ ਹੱਥ ਤੇਜ਼ ਰੱਖੋਗੇ ਤੇ ਉਹ ਤੁਹਾਡਾ ਹੀ ਫਾਇਦਾ, ਕਿਉਂਕਿ ਤਿਆਰੀ ਫਿਰ ਉਸੇ ਹਿਸਾਬ ਦੀ ਹੋ ਜਾਂਦੀ ਹੁੰਦੀ, ਜਿਵੇਂ ਆਪਾਂ ਸਿੱਖਾਂਗੇ ਜਾਂ ਕਰਾਂਗੇ ਰਿਆਜ਼ ਨੂੰ, ਉਸ ਤਰ੍ਹਾਂ ਹੀ ਫਿਰ ਤਿਆਰੀ ਹੋ ਜਾਂਦੀ। ਤੇ ਤੁਸੀਂ ਥੋੜ੍ਹੇ ਜਿਹਾ ਨਾ ਬਾਹਲੀ ਵੀ ਘੱਟ ਨਾ ਰੱਖੋ ਤੇ ਬਾਹਲੀ ਵੱਧ ਵੀ ਨਾ ਰੱਖੋ, ਇੱਕ ਵਾਰੀ ਆਪਣਾ ਹੱਥ ਚਲਾਉਣ ਵਾਸਤੇ ਤੁਸੀਂ ਓਨੀ ਕੁ ਤਿਆਰੀ ਰੱਖੋ। ਤੇ ਜਿਹੜਾ ਆਪਣਾ ਡੱਗਾ ਹੈ, ਇਹ ਡੱਗਾ ਆਪਣਾ ਜਿਹੜਾ ਇਹ ਲੱਗਣਾ, ਇਹ ਦੋ ਫੋਕ ਬੀਟ ਤੇ ਪਹਿਲੇ ਜਿਹੜੇ ਸਧਾਰਨ ਸਿੰਪਲ ਤੇ ਲੱਗਣੇ ਨੇ, ਉਹ ਦੋ ਲੱਗਣੇ ਨੇ। ਦੋ ਦੋ ਲੱਗਣੇ ਨੇ, ਦੋ ਵਾਰ, ਦੋ ਵਾਰੀ। ਇੱਕ, ਦੋ। ਤੇ ਜਿਹੜੀ ਛਟੀ ਏ, ਉਹ ਤੁਹਾਨੂੰ ਦੱਸਿਆ ਸੀ ਪਹਿਲਾਂ ਲਗਾਤਾਰ ਲੱਗਣੀ। ਤੇ ਦੋਵਾਂ ਨੂੰ ਮਿਲਾ ਕੇ ਆਪਾਂ ਇਕੱਠਾ ਚਲਾਉਣਾ। ਪਹਿਲਾਂ ਤੋੜਾ ਦੇਣਾ, ਇੱਥੇ ਖਤਮ ਹੁੰਦਾ ਤੋੜਾ। ਜੇ ਆਪਾਂ ਇਹਨੂੰ ਅੱਗੇ ਲੰਮਾ ਵੀ ਤੋੜੇ ਨੂੰ ਕਰਨਾ, ਵਧਾਉਣਾ ਵੀ ਹੈ, ਤਾਂ ਇਹਨੂੰ ਤੁਸੀਂ ਲੰਮਾ ਵੀ ਕਰ ਸਕਦੇ ਜੇ।
ਜਿੰਨਾ ਮਰਜ਼ੀ ਲੰਮਾ ਲੈ ਜਾਓ, ਆਪਦੀ ਮਰਜ਼ੀ ਨਾਲ ਤੁਸੀਂ ایہنوں ودھا وی سکدے جے گھراں نوں، تے جنا چھوٹا رکھنا اونا چھوٹا وی رکھ سکدے جے۔ تے ایہدوں بعد فیر چھٹی تے جیہڑا ڈگا اے، ایہنوں لگاتار تسیں جدوں پلے کرو گے تے فیر سمپل سدھارن جیہڑی فوک بیٹ بن جوگی کہروے دی۔ جے ایہدے وچ آپاں فیر اگے ڈگا مکس کراں گے، ہور تھوڑی جیہی کلابازی ہور دکھاواں گے، جیویں ڈگے نوں ودھا کے لاواں گے، اوہ وی ویکھو۔ پہلاں آپاں وجائی سی سمپل دو ڈگے، ایدھر لگاتار چھٹی، ایدھر دو ڈگے، تے اودوں بعد فیر ڈگے نوں ودھاؤنا ای نہیں وچ۔ پہلاں سمپل والا ویکھ لو۔ جیہڑی چھٹی اپنی چھٹی نہیں بدلنی، اک ساری گل بات جیہڑی اوہ ڈگے نے ای دکھاؤنی، یعنی کہ چھٹی اپنی لگاتار اوویں ای چلی جانی چھٹی۔ ایہہ تسیں ویکھو ہن چھٹی اوویں ای چلی جاندی، جیہڑی اودھروں بیس والا اپنا کوٹ اے، اوہ بیس اوویں ڈگے دے حساب نال بدلیچنی، چھٹی جیہڑی اپنی اوویں ای چلنی۔ اودوں بعد جیہڑیاں فیر آپاں آپدی دماغ دے نال، آپدی محنت دے نال جیہڑیاں وچ ایہدے لگیاں لاؤنیاں نیں، اوہ وی سن لو۔ اوہ تسیں جنا مرضی اگے آپاں ایہدے چ ودھ جائیے، ہے نا، سنگیت سمندر اے۔ تاں دوستو، سانوں امید ہے کہ تہانوں ایہہ ویڈیو چنگی لگی ہے۔ تے دوستو، تسیں کمنٹ کر کے ضرور دسنا، چینل نوں سبسکرائب ضرور کرنا تاں کہ ہور جیہڑے یار دوست متر بھین بھرا ساڈیاں جیہڑیاں ویڈیو نیں ایہہ اوہناں دے کول پہنچن تے جیہڑی ڈھول دی سنگیت دی جانکاری جنی کو سانوں ہیگی اے، اونی کو اسیں تہانوں دیندے رہیے۔ مہربانی، شکریہ، thank you very much. Sat Sri Akal.